ਧੰਨ ਸ੍ਰੀ ਸਤਿਗੁਰੂ ਰਾਮਦਾਸ ਜੀ। ਸ੍ਰੀ ਗੁਰੂ ਰਾਮਦਾਸ ਜੀ ਦਾ ਅਵਤਰਨ। ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਦੇ ਤਖ਼ਤ ਉੱਤੇ ਸ੍ਰੀ ਸਤਿਗੁਰੂ ਨਾਨਕ ਜੀ ਦੀਆਂ ਬਾਬਰ ਨੂੰ ਸੱਤ ਪਾਤਸ਼ਾਹੀਆਂ ਦੀ ਕੀਤੀ ਹੋਈ ਬਖਸ਼ਿਸ਼ ਨਾਲ ਮੁਗਲ ਰਾਜ ਦਾ ਦੂਜਾ ਪਾਤਸ਼ਾਹ ਹਿਮਾਯੂੰ ਰਾਜ ਕਰ ਰਿਹਾ ਸੀ। ਇਸ ਸਮੇਂ ਆਤਮਿਕ ਕਮਜ਼ੋਰੀਆਂ ਤੇ ਭਾਵੇਂ ਬਹੁਤ ਸਨ, ਪਰ ਬਾਹਰੋਂ ਬਾਦਸ਼ਾਹੀ ਹੁਕਮ ਹੇਠ ਪਰਜਾ ਖੁਸ਼ ਸੀ। ਇਹਨਾਂ ਆਤਮਿਕ ਕਮਜ਼ੋਰੀਆਂ ਦੇ ਵੈਦ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਮੇਂ ਆਪਣੀ ਗੱਦੀ ਉੱਤੇ ਬਿਰਾਜਮਾਨ ਸਨ। ਲਾਹੌਰ ਸ਼ਹਿਰ, ਜਿਹੜਾ ਰਾਜਾ ਰਾਮਚੰਦ ਜੀ ਦੇ ਲੜਕੇ ਤੇ ਰਾਜਾ ਦਸ਼ਰਥ ਦੇ ਪੋਤਰੇ ਲਵ ਨੇ ਵਸਾਇਆ ਸੀ, ਉਹਨਾਂ ਦੀ ਵੰਸ਼ ਵਿੱਚ ਠਾਕੁਰ ਹਰਦਾਸ ਮੱਲ ਸੋਢੀ ਦੇ ਘਰ ਛੱਬੀ ਅੱਸੂ ਕੱਤਕ ਵਦੀ ਦੋ, ਸੰਮਤ ਪੰਦਰਾਂ ਸੌ ਇਕਿਆਨਵੇਂ ਬਿਕਰਮੀ ਨੂੰ ਵੀਰਵਾਰ ਚਾਰ ਘੜੀ ਦਿਨ ਚੜ੍ਹੇ ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ ਬਾਲਕ ਪੈਦਾ ਹੋਇਆ, ਜਿਸ ਦਾ ਨਾਮ ਹਰਦਾਸ ਮੱਲ ਜੀ ਨੇ ਭਾਵੇਂ ਸ੍ਰੀ ਰਾਮਦਾਸ ਰੱਖਿਆ, ਪਰ ਪਲੇਠੀ ਦਾ ਬਾਲ ਹੋਣ ਕਰਕੇ ਜੇਠਾ ਕਰਕੇ ਹੀ ਬੁਲਾਉਂਦੇ ਰਹੇ। ਇਤਿਹਾਸਕਾਰ ਕਥਨ ਕਰਦੇ ਹਨ ਕਿ ਉਸ ਦਿਨ ਸੁਭਾਵਕ ਹੀ ਸਾਰੇ ਸ਼ਹਿਰ ਵਿੱਚ ਖੁਸ਼ੀ ਦਾ ਵਾਤਾਵਰਣ ਬਣ ਗਿਆ, ਜਿਸ ਕਰਕੇ ਹਰ ਕੋਈ ਆਪਣੇ ਆਪ ਹੀ ਖੁਸ਼ ਜਾਪਦਾ ਸੀ। ਇੱਥੋਂ ਤੱਕ ਕਿ ਰਾਵੀ ਨਦੀ ਦਾ ਪਾਣੀ ਵੀ ਨਿਰਮਲ ਤੇ ਸਹਿਜ ਵਿੱਚ ਮਿੱਠਾ ਹੋ ਗਿਆ। ਆਪ ਜੀ ਦੇ ਨਕਸ਼ ਮੋਟੇ, ਰੰਗ ਗੋਰਾ, ਮੱਥਾ ਚੌੜਾ ਅਤੇ ਹੱਥਾਂ ਪੈਰਾਂ ਦੇ ਚਿੰਨ੍ਹ ਮਹਾਂਪੁਰਸ਼ਾਂ ਵਾਲੇ ਸਨ। ਜਦ ਜੇਠਾ ਜੀ ਨੇ ਸਨੇ-ਸਨੇ ਘਰਾਣੇ ਦੀ ਰੀਤੀ ਅਨੁਸਾਰ ਖੇਡ ਮੱਲ ਕੇ ਹੋਸ਼ ਸੰਭਾਲੀ ਤਾਂ ਆਪ ਜੀ ਦੇ ਪਿਤਾ ਹਰਦਾਸ ਜੀ ਪਰਲੋਕ ਗਮਨ ਕਰ ਗਏ।